ਇਸ ਵਕਤ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਵਿਖੇ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਮੇਲਾ ਗਦਰੀ ਬਾਬਿਆਂ ਦਾ ਚੱਲ ਰਿਹਾ ਹੈ। ਲੋਕ ਜਿਹੜੇ ਨੇ ਅੱਜ ਗਦਰ ਲਹਿਰ ਦੇ ਨਾਲ ਜੋ ਜੁੜੇ ਹੋਏ ਸਨ, ਜਿਹੜੇ ਸ਼ਹੀਦ ਵੀ ਹੋਏ ਨੇ, ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਹੇ ਨੇ। ਉੱਥੇ ਹੀ ਆਰਟਿਸਟ ਵਰੁਣ ਟੰਡਨ ਹੋਰਾਂ ਦੇ ਵੱਲੋਂ ਵੀ ਆਪਣੇ ਤਰੀਕੇ ਦੇ ਨਾਲ ਸ਼ਰਧਾਂਜਲੀ ਦਿੱਤੀ ਗਈ ਹੈ। ਇਹ 18 ਫੁੱਟ ਦੀ ਜੋ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਪੋਰਟਰੇਟ ਹੈ ਬੀਬੀ ਗੁਲਾਬ ਕੌਰ ਹੋਣਾਂ ਦਾ, ਜੋ ਕਿ ਭਾਰਤੀ ਆਜ਼ਾਦੀ ਘੁਲਾਟੀਏ ਜਿਹਨਾਂ ਨੂੰ ਕਹਿ ਸਕਦੇ ਹਾਂ, ਉਹਨਾਂ ਦੇ ਵਿੱਚ ਸ਼ਾਮਿਲ ਸਨ ਇਹ ਵੀ। ਤੇ ਤੁਹਾਨੂੰ ਦੱਸ ਦਈਏ ਕਿ ਕ੍ਰਾਂਤੀਕਾਰੀ ਬੀਬੀ ਗੁਲਾਬ ਕੌਰ, ਜੋ ਕਿ ਸੰਗਰੂਰ ਦੇ ਬਖਸ਼ੀਵਾਲਾ ਪਿੰਡ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਜਿਸ ਤੋਂ ਬਾਅਦ ਇਹ ਆਪਣੇ ਪਤੀ ਦੇ ਨਾਲ ਅਮਰੀਕਾ ਜਾਣ ਦੀ ਨੀਅਤ ਦੇ ਨਾਲ ਇਹ ਫਿਲੀਪੀਨਜ਼ ਗਏ। ਤਾਂ ਉੱਥੇ ਤੁਹਾਨੂੰ ਦੱਸ ਦਈਏ ਗਦਰ ਲਹਿਰ ਦੇ ਨਾਲ ਜੁੜੇ ਨੇ, ਜਿੱਥੇ ਬ੍ਰਿਟਿਸ਼ ਰਾਜ ਦੇ ਵਿਰੁੱਧ ਇਹਨਾਂ ਦੇ ਵੱਲੋਂ ਕੰਮ ਜਿਹੜਾ ਉਹ ਕਰਨਾ ਸ਼ੁਰੂ ਕੀਤਾ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਮਨੀਲਾ ਦੇ ਵਿੱਚ ਬੀਬੀ ਗੁਲਾਬ ਕੌਰ ਦੇ ਵੱਲੋਂ ਪੱਤਰਕਾਰ ਬਣ ਕੇ ਲੋਕਾਂ ਨੂੰ ਗਦਰ ਲਹਿਰ ਦੇ ਨਾਲ ਜੋੜਿਆ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਗਦਰ ਲਹਿਰ ਦੇ ਨਾਲ ਲੋਕਾਂ ਨੂੰ ਜੋੜਦੇ ਹੋਏ ਪੰਜਾਬ ਦੇ ਵਿੱਚ ਵੀ ਆਏ ਨੇ, ਤਾਂ ਉਹਨਾਂ ਦਾ ਪੋਰਟਰੇਟ 18 ਫੁੱਟ ਦਾ ਜਿਹੜਾ ਇਹਨਾਂ ਦੇ ਵੱਲੋਂ ਵਰੁਣ ਟੰਡਨ, ਜੋ ਕਿ ਆਰਟਿਸਟ ਨੇ, ਉਹਨਾਂ ਵੱਲੋਂ ਤਿਆਰ ਕੀਤਾ ਗਿਆ ਹੈ ਕਾਗਜ਼ ਅਤੇ ਮਿੱਟੀ ਦੇ ਨਾਲ, ਤੇ ਕੁਝ ਟੈਕਨੋਲੋਜੀ ਦੀ ਵਰਤੋਂ ਵੀ ਕੀਤੀ ਗਈ ਹੈ। ਉਸ ਦੇ ਬਾਰੇ ਵੀ ਪੂਰੀ ਗੱਲਬਾਤ ਜਿਹੜੀ ਹੈ ਅਸੀਂ ਕਰਦੇ ਹਾਂ। ਸੋ ਸਾਡੇ ਨਾਲ ਵਰੁਣ ਟੰਡਨ ਜੀ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਜਾਣਨਾ ਚਾਹੁੰਦੇ ਕਿ ਬੀਬੀ ਗੁਲਾਬ ਕੌਰ ਹੋਣਾਂ ਨੂੰ ਟ੍ਰਿਬਿਊਟ ਦਿੱਤਾ ਹੈ, ਕੋਈ ਖਾਸ ਕਾਰਨ?
ਜਿੱਦਾਂ ਆਪਾਂ ਜਾਣਦੇ ਹੈਗੇ ਆ ਕਿ ਇਹ 2025 ਜਿਹੜਾ ਸਾਲ ਹੈਗਾ, ਇਹਨਾਂ ਦੀ 100 ਬਰਥ ਐਨੀਵਰਸਰੀ ਦਾ ਸਾਲ ਹੈਗਾ, ਤੇ ਆਪਾਂ ਜਿਹੜਾ 34ਵਾਂ ਮੇਲਾ ਗਦਰੀ ਬਾਬਿਆਂ ਦਾ ਹੈਗਾ, ਉਹ ਵੀ ਇਹਨਾਂ ਦੀ ਡੈਥ ਐਨੀਵਰਸਰੀ ਦੇ 100 ਈਅਰ ਨੂੰ ਸਮਰਪਿਤ ਹੈਗਾ, ਠੀਕ ਹੈ। ਤੇ ਮੈਂ ਉਹਨਾਂ ਨੂੰ ਟ੍ਰਿਬਿਊਟ ਦਿੱਤੀ ਹੈਗੀ ਹੈ ਇੱਕ ਫੋਟੋ ਬਣਾ ਕੇ, 18 ਫੁੱਟ ਦੀ 3D photo ਬਣਾ ਕੇ, ਔਰ ਮਤਲਬ ਇਹ ਫੋਟੋ ਬਣਾ ਕੇ ਮੈਂ ਇਹਨਾਂ ਨੂੰ ਟ੍ਰਿਬਿਊਟ ਦੇਣ ਦੀ ਕੋਸ਼ਿਸ਼ ਕੀਤੀ ਹੈਗੀ।
ਫਰੀਡਮ ਫਾਈਟਰ ਬੀਬੀ ਗੁਲਾਬ ਕੌਰ, ਬੜੀ ਸੋਹਣੀ ਤਸਵੀਰ ਬਣਾਈ ਹੈ। ਕੱਲੀ ਕੱਲੀ ਚੀਜ਼ ਜਿਹੜੀ ਹੈ ਬੜੀ ਬਰੀਕੀ ਦੇ ਨਾਲ ਇਹਦੇ ਵਿੱਚ ਦਿਖਾਈ ਗਈ ਹੈ। ਸਭ ਤੋਂ ਪਹਿਲਾਂ ਵੀ ਕਿੰਨਾ ਕੁ ਤੁਹਾਡਾ ਸਮਾਂ ਲੱਗਾ, ਕਿਹੜਾ ਮਟੀਰੀਅਲ ਖਾਸ ਤੌਰ ਤੇ ਵਰਤਿਆ ਹੈ?
ਹਾਂ, ਇਹਨੂੰ ਬਣਾਉਣ ਲਈ 7 ਦਿਨ ਦਾ ਸਮਾਂ ਲੱਗਾ ਔਰ ਇਹਦੇ ਵਿੱਚ ਜਿਹੜਾ ਮਟੀਰੀਅਲ ਆ ਉਹ ਵਰਤਿਆ ਗਿਆ ਕਾਗਜ਼ ਦੇ ਉੱਤੇ ਮਿੱਟੀ। ਮਿੱਟੀ ਨੂੰ ਪਾਣੀ 'ਚ ਗਿੱਲਾ ਕਰਕੇ ਕਾਗਜ਼ 'ਤੇ ਲਗਾਇਆ ਗਿਆ ਹੈਗਾ। ਔਰ ਮਿੱਟੀ ਯੂਜ਼ ਮੈਂ ਇਸ ਕਰਕੇ ਕੀਤੀ ਕਿਉਂਕਿ ਇਹਨਾਂ ਨੇ ਦੇਸ਼ ਲਈ ਬਹੁਤ ਕੁਝ ਕੀਤਾ। ਅੱਜ ਦੇਸ਼ ਇਹਨਾਂ ਨੂੰ ਟ੍ਰਿਬਿਊਟ ਦਿੰਦਾ ਪਿਆ ਹੈਗਾ ਔਰ ਦੇਸ਼ ਨੂੰ ਮੈਂ ਜਿਹੜਾ ਹੈਗਾ ਰਿਪਰੈਜ਼ੈਂਟ ਕੀਤਾ ਮਿੱਟੀ ਦੇ ਨਾਲ ਜੀ।
ਤਾਂ ਬਿਲਕੁਲ ਇੱਥੇ ਮੈਂ ਦਰਸ਼ਕਾਂ ਨੂੰ ਦਿਖਾਉਣਾ ਚਾਹ ਰਹੀ ਹਾਂ ਕਿ ਇੱਥੇ QR code ਵੀ ਲੱਗਾ ਹੈ। ਸੋ ਇਹਨੂੰ ਸਕੈਨ ਕਰਕੇ ਇਸ ਜਗ੍ਹਾ ਦੇ ਉੱਪਰ ਡਿਟੇਲ ਜਿਹੜੀ ਹੈ ਉਹ ਵੀ ਇਹਨਾਂ ਦੀ ਖੁੱਲ ਜਾਏਗੀ ਤੇ ਬੀਬੀ ਗੁਲਾਬ ਕੌਰ ਹੋਰਾਂ ਦੇ ਬਾਰੇ ਜਿਹੜਾ ਵੀ ਜਾਣਕਾਰੀ ਲੈਣਾ ਚਾਹੁੰਦਾ ਸੋ ਲੈ ਸਕਦਾ ਹੈ। ਬਹੁਤ ਹੀ ਸੋਹਣੀ ਤਸਵੀਰ ਬੀਬੀ ਗੁਲਾਬ ਕੌਰ ਦੀ ਆਰਟਿਸਟ ਵਰੁਣ ਟੰਡਨ ਹੋਰਾਂ ਦੇ ਵੱਲੋਂ ਬਣਾਈ ਗਈ ਹੈ। ਕੋਈ ਚੈਲੰਜਸ ਸੀਗੇ ਕੁਛ ਹੈ ਬਣਵਾਉਣ ਤਸਵੀਰ ਜਦੋਂ ਬਣਾਈ?
ਨਹੀਂ, ਚੈਲੰਜਸ ਕੁਛ ਨਹੀਂ ਹੁੰਦੇ ਹੈਗੇ। ਜ਼ਿਆਦਾ ਆਹ ਹੈਗਾ ਕਿ ਇਹਨੂੰ ਬਣਾਉਣ ਲਈ ਪ੍ਰੀਸੀਜਨ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈਗਾ ਕਿ ਜਿਹੜੀ ਸ਼ੀਟ ਹੈਗੀ ਆ, ਉਹਨੂੰ ਢੰਗ ਨਾਲ ਜੋੜਿਆ, ਢੰਗ ਨਾਲ ਕੱਟਿਆ ਹੈਗਾ, ਇਹਦੀ ਮਾਰਕਿੰਗ ਠੀਕ ਹੋਈ ਹੈਗੀ ਹੈ ਔਰ ਜਿਹੜੇ ਸਟ੍ਰੋਕ ਹੈਗੇ ਆ ਵਿਦਇਨ ਦਾ ਪੈਰਾਮੀਟਰ ਜਿਹੜੀ ਹੈਗੀ ਆ ਬਾਊਂਡਰੀ, ਉਹਦੇ ਵਿੱਚ ਹੀ ਲੱਗਣੇ ਚਾਹੀਦੇ ਹੈਗੇ। ਬਾਕੀ ਜਿਹੜਾ ਹੈਗਾ ਸਾਂਭ ਸੰਭਾਲ, ਉਹ ਆ ਹੁੰਦਾ ਕਿ ਜੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਵਾਈਟ ਪੇਪਰ ਹੈਗਾ, ਵਾਈਟ ਪੇਪਰ ਦੇ ਉੱਤੇ ਕਿੰਨੇ ਕੁ ਜ਼ਿਆਦਾ ਗਿੱਲਾ ਕਰਕੇ ਮਿੱਟੀ ਨੂੰ ਲਾਉਣਾ, ਉਹ ਮੈਟਰ ਕਰਦਾ ਹੈਗਾ ਕਿ ਜੇ ਮੈਂ ਮਿੱਟੀ ਜ਼ਿਆਦਾ ਗਿੱਲੀ ਕਰਤੀ ਤੇ ਉਹ ਜਿਹੜਾ ਪੇਪਰ ਹੈਗਾ ਜਾਂ ਤਾਂ ਉਹ ਖਰਾਬ ਹੋ ਜਾਏਗਾ, ਖਰਾਬ ਹੋ ਕੇ ਵੱਟ ਪੈ ਜਾਊਗੇ ਜਾਂ ਉਹ ਫਟ ਜਾਏਗਾ। ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਬਿਲਕੁਲ, ਜੇਕਰ ਦੂਜੀ ਸਾਈਡ ਦੀ ਵੀ ਗੱਲ ਕਰੀਏ, ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹਾਂਗੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਈ ਜਾਵੇ। ਇਸ ਜਗ੍ਹਾ ਦੇ ਉੱਪਰ ਵੀ ਅਲੱਗ-ਅਲੱਗ ਜੋ ਕ੍ਰਾਂਤੀਕਾਰੀ ਜਿਹੜੀਆਂ ਇਸਤਰੀਆਂ ਸਨ, ਜਿਨ੍ਹਾਂ ਨੇ ਬਹੁਤ ਹੀ ਯੋਗਦਾਨ ਪਾਇਆ ਦੇਸ਼ ਦੀ ਆਜ਼ਾਦੀ ਦੇ ਲਈ, ਜਿਹੜੇ ਲੜੇ ਨੇ, ਜਿਨ੍ਹਾਂ ਨੇ ਬ੍ਰਿਟਿਸ਼ ਰਾਜ ਦੇ ਵਿਰੁੱਧ ਕੰਮ ਕੀਤਾ, ਉਹਨਾਂ ਦੀਆਂ ਵੀ 3D paintings ਜਿਹੜੀਆਂ ਇਹਨਾਂ ਦੇ ਵੱਲੋਂ ਬਣਾਈਆਂ ਗਈਆਂ। ਸੋ ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਇੱਥੇ ਮੈਂ ਦੇਖ ਪਾ ਰਹੀ ਹਾਂ ਕਿ ਤੁਸੀਂ ਚਿੱਤਰ ਬਣਾਏ ਨੇ ਪਰ ਨਾਮ ਨਹੀਂ ਲਿਖਿਆ। ਲੋਕ ਇਨਫੋਰਮੇਸ਼ਨ ਲੈਣਗੇ ਤਾਂ ਕਿਵੇਂ ਲੈਣਗੇ?
ਦੇਖੋ, ਮੇਰਾ ਮੰਨਣਾ ਅੱਜ ਦੀ ਡੇਟ ਵਿੱਚ ਜਿਹੜਾ ਟਾਈਮ ਹੈ ਨਾ, ਉਹ ਡਿਜੀਟਲਾਈਜੇਸ਼ਨ ਦਾ ਟਾਈਮ ਹੈਗਾ, ਠੀਕ ਹੈ। ਤੇ ਡਿਜੀਟਲਾਈਜੇਸ਼ਨ ਇਨ ਦਾ ਸੈਂਸ, ਜੇ ਅੱਜ ਦੀ ਡੇਟ 'ਚ ਪੈਸੇ ਟ੍ਰਾਂਸਫਰ ਕਰਨੇ ਹੈਗੇ ਆ, ਜੀਪੇ ਹੋ ਜਾਂਦਾ ਹੈਗਾ, ਠੀਕ ਹੈ। ਜੇ ਪੜ੍ਹਾਈ ਕਰਨੀ ਹੈ, ਮੋਬਾਈਲ 'ਤੇ ਕਰ ਸਕਦੇ ਹੈਗੇ ਹੋ। ਤੇ ਮੈਂ ਉਹੀ ਸੇਮ ਕਨਸੈਪਟ ਜਿਹੜਾ ਹੈਗਾ ਉਹ ਇਹਦੇ ਵਿੱਚ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਮੈਂ ਇੰਗਲਿਸ਼ 'ਚ ਲਿਖਿਆ ਹੈਗਾ, "Please scan the QR code for their information." ਇੱਥੇ ਪੰਜਾਬੀ 'ਚ ਲਿਖਿਆ ਹੈਗਾ, ਇਹਨਾਂ ਦੇ ਜਿਹੜੇ QR code ਆ, ਤੁਸੀਂ ਸਕੈਨ ਕਰ ਸਕਦੇ ਇਹਨਾਂ ਦੀ ਇਨਫੋਰਮੇਸ਼ਨ ਲਈ। ਹੁਣ ਹੁੰਦਾ ਕੀ ਹੈਗਾ, ਜੇ ਮੈਂ ਇਹਨਾਂ ਦਾ ਕੋਈ QR code ਹੈਗਾ, ਠੀਕ ਹੈ, ਇਹ ਫੋਟੋ ਦਾ ਆਹ ਵਾਲਾ QR code ਹੈਗਾ, ਜੇ ਮੈਂ ਇੱਥੇ ਕੈਮਰਾ ਲੈ ਕੇ ਜਾਂਦਾ, ਇੱਕ ਲਿੰਕ ਆਉਂਦਾ ਹੈਗਾ ਔਰ ਜਦ ਮੈਂ ਉਹ ਲਿੰਕ ਖੋਲਦਾ ਹੈਗਾ ਤੇ ਉਹਦੇ ਨਾਲ ਇੱਕ ਵੀਡੀਓ ਬਣ ਜਾਂਦੀ ਆ ਜਾਂਦੀ ਹੈਗੀ ਹੈ, ਜਿਹੜੀ ਕਿ ਉਸ ਫਰੀਡਮ ਫਾਈਟਰ ਦੇ ਬਾਰੇ ਇਨਫੋਰਮੇਸ਼ਨ ਦਿੰਦੀ ਹੈਗੀ ਹੈ।
मेरा नाम मातंगिनी हाजरा है। मेरा जन्म पश्चिम बंगाल में हुआ था। मैंने 73 साल की उम्र में भारत छोड़ो आंदोलन में भाग
ਮਤਲਬ ਕਹਿ ਸਕਦੇ ਹਾਂ AI ਦੀ ਕਿਤੇ ਨਾ ਕਿਤੇ ਵਰਤੋਂ ਤੁਹਾਡੇ ਵੱਲੋਂ ਵੀ ਕੀਤੀ ਗਈ ਹੈ।
ਹਾਂ, ਜਿਹੜੀ ਐਨੀਮੇਸ਼ਨ ਹੈਗੀ ਹੈ, ਉਹ ਮੈਂ ਟੈਕਨੋਲੋਜੀ ਨਾਲ ਯੂਜ਼ ਕੀਤੀ ਹੈ। ਔਰ ਅੱਜ ਦੀ ਡੇਟ ਵਿੱਚ ਮੈਂ ਇੱਕ ਜਿਹੜੀ ਚੀਜ਼ ਕੀਤੀ ਹੈਗੀ ਹੈ, ਉਹ ਮੈਂ ਤੁਹਾਨੂੰ ਦੱਸਦਾ। ਮੈਂ ਮਿੱਟੀ ਨੂੰ ਟੈਕਨੋਲੋਜੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਜਿਹੜੀ ਮਿੱਟੀ ਹੈ, ਬਹੁਤ ਬੇਸਿਕ ਚੀਜ਼ ਮੰਨ ਸਕਦੇ ਹੈਗੇ ਆਪਾਂ, ਔਰ ਟੈਕਨੋਲੋਜੀ ਅੱਜ ਦੀ ਡੇਟ 'ਚ ਟੌਪ 'ਤੇ ਹੈਗੇ। ਦੋਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈਗੀ ਆ ਇਹ ਪ੍ਰੋਜੈਕਟ ਵਿੱਚ।
ਅੱਛਾ, ਬਿਲਕੁਲ, ਉਧਰ ਬੀਬੀ ਗੁਲਾਬ ਕੌਰ ਹੋਣਾ ਦਾ ਪੋਰਟਰੇਟ, ਇੱਧਰ ਵੀ ਸਾਰੇ ਲੇਡੀਜ਼ ਦੇ ਪੋਰਟਰੇਟ, ਮਤਲਬ ਕੀ ਕਨੈਕਸ਼ਨ ਕੋਈ ਖਾਸ ਜਾਂ ਕੋਈ ਤੁਸੀਂ ਖਾਸ ਤੌਰ ਤੇ ਕੁਝ ਸੋਚਿਆ ਹੋਵੇ?
ਹਾਂ, ਮੈਂ ਕੰਸੈਪਟ ਆ ਹੈਗਾ ਕਿ ਇੱਕ ਮਹਿਲਾ ਕ੍ਰਾਂਤੀਕਾਰੀ ਦੀ 100 ਡੈਥ ਐਨਵਰਸਰੀ ਤੇ ਬਾਕੀ ਮਹਿਲਾ ਕ੍ਰਾਂਤੀਕਾਰੀ ਜਿਹੜੀਆਂ ਹੈਗੀਆਂ, ਜੋ ਕਿ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਹੈਗੀਆਂ, ਉਹ ਅੱਜ ਆਈਆਂ ਹੈਗੀਆਂ, ਠੀਕ ਹੈ। ਜੇ ਇਹਨਾਂ ਦੀ ਗੱਲ ਕਰਾਂ, ਇਹ ਮਣੀਪੁਰ ਤੋਂ ਸੀਗੇ, ਵੈਸਟ ਬੰਗਾਲ ਤੋਂ ਸੀਗੇ, ਉੱਤਰ ਪ੍ਰਦੇਸ਼, ਲਾਹੌਰ, ਠੀਕ ਹੈ। ਦੁਨੀਆ ਜਿਹੜੇ ਇੰਡੀਆ ਦੇ ਵੱਖ-ਵੱਖ ਜਿਹੜੇ ਰੀਜਨਸ ਹੈਗੇ, ਉੱਥੋਂ ਮਹਿਲਾ ਕ੍ਰਾਂਤੀਕਾਰੀ ਆਈਆਂ ਹੈਗੀਆਂ ਬੀਬੀ ਗੁਲਾਬ ਕੌਰ ਨੂੰ ਇੱਕ ਟ੍ਰਿਬਿਊਟ ਦੇਣ।
ਅੱਛਾ, ਜੇਕਰ ਗੱਲ ਕਰਾਂ ਤਾਂ ਇਹ ਸਾਰੀਆਂ ਜਿਹੜੀਆਂ ਪੋਰਟਰੇਟਸ ਤੁਸੀਂ ਬਣਾਈਆਂ, ਇਹਨਾਂ ਨੂੰ ਤਿਆਰ ਕਰਨ ਲੱਗੇ ਤੁਹਾਨੂੰ ਕਿੰਨਾ ਕੁ ਸਮਾਂ ਲੱਗਾ? ਸਭ ਤੋਂ ਜ਼ਿਆਦਾ ਤੋ ਚੈਲੰਜਿੰਗ ਕੀ ਸੀ? ਕਿਉਂਕਿ ਮੈਨੂੰ ਲੱਗਦਾ ਜਿਵੇਂ ਤੁਸੀਂ ਇਸ ਵਾਰ ਵੀਡੀਓਗ੍ਰਾਫੀ ਵਾਲੀ ਚੀਜ਼ ਵਿੱਚ ਯੂਜ਼ ਕੀਤੀ ਹੈ, ਸੋ ਕੁਝ ਟਫ ਸੀਗਾ ਤੁਹਾਡੇ ਲਈ ਇਨਫੋਰਮੇਸ਼ਨ ਇਕੱਠੀ ਕਰਨੀ ਜਾਂ ਕੁਝ?
ਹਾਂ, ਬਿਲਕੁਲ, ਤੁਹਾਨੂੰ ਦੱਸਦਾ ਹੈਗਾ, ਜੇ ਮੈਂ ਗੱਲ ਕਰਾਂ ਫੀਮੇਲ ਫਰੀਡਮ ਫਾਈਟਰ ਦੀ, ਉਹਨਾਂ ਜ਼ਿਆਦਾ ਡਾਕੂਮੈਂਟਡ ਨਹੀਂ ਮੈਨੂੰ ਮਿਲੀਆਂ, ਠੀਕ ਹੈ। ਤੇ ਇਹ ਸਭ ਤੋਂ ਵੱਡਾ ਚੈਲੰਜ ਸੀਗਾ। ਫਿਰ ਉਸ ਤੋਂ ਬਾਅਦ 'ਚ ਉਹਨਾਂ ਦੀ ਜਿਹੜੀ ਫੋਟੋਜ਼ ਸੀਗੀਆਂ, ਉਹ ਕਲੈਕਟ ਕਰਨਾ ਸਭ ਤੋਂ ਵੱਡਾ ਚੈਲੰਜ ਰਿਹਾ ਹੈਗਾ, ਠੀਕ ਹੈ। ਫਿਰ ਉਸ ਤੋਂ ਬਾਅਦ 'ਚ ਜਿਹੜਾ ਹੈਗਾ ਇਹਦੀ ਵੀਡੀਓ ਜਾਂ ਐਨੀਮੇਟ ਕਰਨਾ, ਉਹ ਚੈਲੰਜਿੰਗ ਸੀਗਾ। ਬਾਕੀ ਹਾਂ, ਫੋਟੋ ਬਣਾਉਣਾ, ਉਹ ਤਾਂ ਫੋਟੋਸ ਪਹਿਲਾਂ ਵੀ ਬਣਾਈਆਂ ਹੈਗੀਆਂ, ਉਹ ਇੰਨਾ ਚੈਲੰਜਿੰਗ ਨਹੀਂ ਰਿਹਾ। ਹਾਂ, ਜਿਹੜੀ ਮੇਨ ਚੀਜ਼ ਸੀਗੀ ਉਹ ਆਹ ਸੀਗੀ ਕਿ ਫੋਟੋ ਦੇ ਵਿੱਚ ਜਿਹੜੀ ਜਾਣਕਾਰੀ ਹੈਗੀ ਆ, ਉਹ ਰੀਚੈਕ ਕਰਨੀ ਕਾਫੀ ਥਾਵਾਂ ਤੋਂ, ਉਹ ਮੈਟਰ ਕਰਦੀ ਹੈਗੀ ਹੈ ਕਿਉਂਕਿ ਆਪਾਂ ਇਹ ਵਾਲੀ ਜਾਣਕਾਰੀ ਜਿਹੜੀ ਹੈਗੀ ਹੈ, ਉਹਦੇ ਵਿੱਚ ਕੁਝ ਗਲਤੀ ਨਹੀਂ ਕਰ ਸਕਦੇ।
ਬਿਲਕੁਲ, ਤਾਂ ਕਿ ਜਿਹੜੇ ਦਰਸ਼ਕ ਨੇ ਉਹਨਾਂ ਤੱਕ ਸਟੀਕ ਇਨਫੋਰਮੇਸ਼ਨ ਪਹੁੰਚ ਸਕੇ। ਬਿਲਕੁਲ, ਸਭ ਤੋਂ ਜ਼ਿਆਦਾ ਟਫ ਟਾਸਕ ਇਹਨਾਂ ਦੇ ਕਹਿਣ ਮੁਤਾਬਕ ਇੱਕ ਹੀ ਸੀ ਕਿ ਜਿਹੜੀ ਇਨਫੋਰਮੇਸ਼ਨ ਇਹ ਕ੍ਰਾਂਤੀਕਾਰੀ ਜਿਹੜੀਆਂ ਲੇਡੀਜ਼ ਰਹੀਆਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜੇ ਸੰਘਰਸ਼ ਵਿੱਢਿਆ ਜਿਨ੍ਹਾਂ ਦੇ ਵੱਲੋਂ, ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਹੈਗੀ ਉਸ ਨੂੰ ਇਕੱਠੀ ਕਰਨਾ ਤੇ ਇਕੱਠੀ ਕਰਕੇ ਉਸ ਨੂੰ ਵੀਡੀਓ ਰਾਹੀਂ ਲੋਕਾਂ ਦੇ ਅੱਗੇ ਪ੍ਰਸਤੁਤ ਕਰਨਾ ਕਿਤੇ ਨਾ ਕਿਤੇ ਇੱਕ ਵੱਡਾ ਚੈਲੰਜ ਸੀ। ਪਰ ਵਰੁਣ ਹੋਰਾਂ ਦੇ ਵੱਲੋਂ ਬੀਬੀ ਗੁਲਾਬ ਕੌਰ ਦੀ ਤਸਵੀਰ ਇਸ ਜਗ੍ਹਾ ਤੇ ਬਣਾਈ ਗਈ ਹੈ। ਸੋ ਹੋਰ ਵੀ ਜਿਹੜੀਆਂ ਇੱਥੇ ਕ੍ਰਾਂਤੀਕਾਰੀ ਇਸਤਰੀਆਂ ਸੀਗੀਆਂ ਜਿਨ੍ਹਾਂ ਨੇ ਵੱਡਾ ਹਿੱਸਾ ਪਾਇਆ, ਸੋ ਉਹ ਵੀ ਕਿਤੇ ਨਾ ਕਿਤੇ ਟ੍ਰਿਬਿਊਟ ਦਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, On Point, Jalandhar.